ਹੁਸ਼ਿਆਰਪੁਰ ਦੇ ਵਿੱਚ ਮਾਸੂਮ ਹਰਵੀਰ ਦੇ ਕਤਲ ਨੂੰ ਲੈ ਕੇ ਅੱਜ ਜਥੇਬੰਦੀਆਂ ਇਕੱਤਰ ਹੋਈਆਂ। ਕੋਈ ਹੋਰ ਉੱਚੀ ਜਾਤ ਦਾ ਕਾਤਲ ਹੁੰਦਾ ਤਾਂ ਫਿਰ ਇਹ ਮਸਲਾ ਇਸ ਤਰ੍ਹਾਂ ਬਣਦਾ ਵੀ ਤੁਸੀਂ ਇੱਕ ਪ੍ਰਵਾਸੀ ਨੂੰ ਲੈ ਕੇ ਸਾਰੀ ਕਮਿਊਨਿਟੀ ਦੇ ਉੱਤੇ ਹੀ ਟਾਰਗੇਟ ਕਰਨਾ ਸ਼ੁਰੂ ਕਰ ਦਿੱਤਾ?
ਫਿਰ ਇਹਨਾਂ ਨੇ ਮਸਲਾ ਕੀ ਬਣਾਉਣਾ ਸੀਗਾ? ਇਹਨਾਂ ਨੇ ਜਾਤ ਦਾ ਮਸਲਾ ਬਣਾ ਦੇਣਾ ਸੀਗਾ ਵੀ ਦੇਖੋ ਜੀ, ਜੱਟਾਂ ਨੇ ਇੱਕ ਦਲਿਤਾਂ ਦਾ ਬੱਚਾ ਮਾਰ ਦਿੱਤਾ, ਤੇ ਇਹਨਾਂ ਨੇ ਉਹ ਮਸਲਾ ਵੀ ਉਦੋਂ ਜਾਤ ਦਾ ਬਣਾਉਣਾ ਸੀ, ਨਾ ਕਿ ਕ੍ਰਾਈਮ ਦਾ। ਤੁਸੀਂ ਇਹ ਦੇਖ ਲਓ ਵੀ ਹੁਸ਼ਿਆਰਪੁਰ ਦੇ ਵਿੱਚ ਇਸ ਘਟਨਾ ਤੋਂ ਬਾਅਦ ਮੰਡੀ ਦੇ ਵਿੱਚ 1000 ਪ੍ਰਵਾਸੀ ਮਜ਼ਦੂਰ ਸੀਗਾ, ਕਿਸੇ ਦੀ ਵੀ ਕੋਈ ਵੈਰੀਫਿਕੇਸ਼ਨ ਨਹੀਂ ਹੋਈ। ਉਹਦੇ ਵਿੱਚੋਂ ਹੀ ਕਈ ਬੰਦੇ ਇਹੋ ਜਿਹੇ ਸੀ, ਉਹ ਬਕਾਇਦਾ ਹਿਸਟਰੀ ਸ਼ੀਟਰ ਸੀਗੇ, ਬਕਾਇਦਾ ਭਗੌੜੇ ਸੀਗੇ। ਪ੍ਰਵਾਸੀਆਂ ਦੇ ਬਹਾਨੇ ਵੱਡੇ ਹਿਸਟਰੀ ਸ਼ੀਟਰ ਤੇ ਕ੍ਰਿਮੀਨਲ ਪੰਜਾਬ 'ਚ ਆ ਰਹੇ ਆ।
ਵੀ ਇਹ ਤਾਂ ਹੁੱਲੜਬਾਜ਼ ਲੋਕ ਹੁੰਦੇ ਆ ਜਿਹੜੇ ਇਦਾਂ ਦੇ ਮਸਲੇ ਉਭਾਰਦੇ ਆ। ਤੁਹਾਨੂੰ ਲੱਗਦਾ ਹੈ ਵੀ ਸੰਜੀਦਗੀ ਦੇ ਨਾਲ ਇਹ ਮਸਲੇ ਦੇ ਉੱਤੇ ਵਿਚਾਰ ਕਰਨ ਦੀ ਲੋੜ ਹੈ?
ਆਪਾਂ ਇਸ ਮਸਲੇ ਨੂੰ ਵਿਧਾਨ ਸਭਾ ਤੱਕ ਲੈ ਕੇ ਜਾਣਾ ਤੇ ਇਸ ਵਾਰ ਤੁਸੀਂ ਇਹ ਦੇਖਣਾ ਵੀ ਇਹ ਮਸਲਾ ਕੋਈ 4 ਦਿਨ ਚੜ੍ਹ ਕੇ ਭੁੱਲਣ ਜੋਗਾ ਨਹੀਂ ਹੋਊਗਾ। ਜਿਹੜਾ ਹਿੰਦੀ ਖਿੱਤਾ ਹੈ, ਉਹਦੇ ਵਿੱਚੋਂ ਇੱਕ ਬਹੁਤ ਵੱਡੀ ਪਾਪੂਲੇਸ਼ਨ ਨੂੰ ਗੈਰ ਹਿੰਦੀ ਖਿੱਤੇ ਦੇ ਵਿੱਚ ਧੱਕ ਕੇ ਉਸ ਖਿੱਤੇ ਦੀ ਇੱਕ ਤਾਂ ਡੈਮੋਗ੍ਰਾਫੀ ਵਿਗਾੜੀ ਜਾ ਰਹੀ ਹੈ ਤੇ ਇੱਕ ਲਿੰਗੁਇਸਟਿਕ ਤੌਰ ਤੇ ਇਸ ਮੁਲਕ ਨੂੰ ਇੱਕ ਬੋਲੀ ਵਾਲਾ ਖਿੱਤਾ ਬਣਾਇਆ ਜਾ ਰਿਹਾ। ਅੱਜ ਕੱਲ੍ਹ ਇੱਕ ਪ੍ਰੈਸ਼ਰ ਪੈ ਰਿਹਾ ਕਿ ਪੰਚਾਇਤਾਂ ਕੋਲੋਂ ਜ਼ਮੀਨਾਂ ਖੋਹਣ ਦਾ। ਹੁਣ ਮੰਨ ਲਓ ਕਿ ਜਗਤਪੁਰਾ ਦੇ ਵਿੱਚ ਜਿਹੋ ਜਿਹਾ ਕੇਸ ਹੋਇਆ, ਸਥਾਨਕ ਬੰਦੇ ਘਟ ਗਏ ਤੇ ਵੱਡੀ ਗਿਣਤੀ ਦੇ ਵਿੱਚ ਕਲੋਨੀਆਂ ਵਾਲੇ ਬਹੁ ਗਿਣਤੀ ਹੋ ਗਈ। ਹੁਣ ਮੰਨ ਲਓ ਕਿ ਜੇ ਇਹੋ ਜਿਹੇ ਬੰਦੇ ਕੱਲ੍ਹ ਨੂੰ ਪੰਚਾਇਤ ਬਣਾ ਲੈਂਦੇ ਆ ਤਾਂ ਉਹ ਲੋਕਲਾਈਟ ਲੋਕਾਂ ਦੇ ਹੱਕ ਹੀ ਖੋਹ ਲੈਣਗੇ, ਤੇ ਉਹ ਕੱਲ੍ਹ ਨੂੰ ਇਹ ਸਰਕਾਰ ਜਦੋਂ ਉਹਨਾਂ ਕੋਲੋਂ ਪੰਚਾਇਤੀ ਜ਼ਮੀਨ ਮੰਗੂਗੀ, ਉਹ ਪੂੰਜੀਪਤੀਆਂ ਵਾਲੀ ਜ਼ਮੀਨ ਮੰਗੂਗੀ, ਤੇ ਇਹ ਜਿਹੜੀਆਂ ਪੰਚਾਇਤਾਂ ਬਣਨਗੀਆਂ ਇਹ ਇੱਕ ਮਿੰਟ ਨਹੀਂ ਲਾਣਗੀਆਂ ਸਰਕਾਰ ਦੇ ਹਵਾਲੇ ਜ਼ਮੀਨਾਂ ਕਰਨ ਨੂੰ। ਬੰਦੇ ਜਿਹੜੇ ਆ ਹਿੰਦੀ ਖੇਤਰ ਤੋਂ ਲਿਆ ਕੇ ਪੰਜਾਬ 'ਚ ਵਸਾਏ ਜਾ ਰਹੇ ਆ ਤੇ ਬੁਰੀ ਤਰ੍ਹਾਂ ਪੰਜਾਬ ਦੀ ਡੈਮੋਗ੍ਰਾਫੀ ਨੂੰ ਤੇ ਇੱਥੇ ਦੇ ਪੋਲੀਟੀਕਲ ਥੋਟ ਨੂੰ ਦਬਾਇਆ ਜਾ ਰਿਹਾ। ਹੁਣ ਮੈਂ ਤੁਹਾਨੂੰ ਦੱਸਦਾ ਹਾਂ, ਜਿੱਥੇ ਇੰਡਸਟਰੀ ਆਉਂਦੀ ਹੈ ਉਹਦੇ ਨਾਲ ਹੀ ਇੱਕ ਸਲਮ ਏਰੀਆ ਡਿਵੈਲਪ ਹੋ ਜਾਂਦਾ। ਐਜ਼ ਪਰ ਲਾਅ ਕਿਤੇ ਵੀ ਐਨਕਰੋਚਮੈਂਟ ਨਹੀਂ ਹੋ ਸਕਦੀ, ਇਲੀਗਲ ਸਲਮ ਨਹੀਂ ਬਣ ਸਕਦੀ। ਤਾਂ ਉਹ ਸਲਮ ਕਿੱਦਾਂ ਬਣਦੀ ਆ? ਉਹ ਸਲਮ ਡਿਵੈਲਪਮੈਂਟ ਪ੍ਰੋਗਰਾਮ ਦੇ ਵਿੱਚ ਮਕਾਨ ਵੀ ਉਹਨਾਂ ਬਾਹਰਲੇ ਬੰਦਿਆਂ ਨੂੰ ਦਿੱਤੇ ਜਾਂਦੇ ਆ। ਤਾਂ ਇਹਦਾ ਮਤਲਬ ਇਹ ਹੈ ਕਿ ਪੰਜਾਬ ਦਾ ਜਿਹੜਾ ਸਥਾਨਕ ਮਜ਼ਦੂਰ ਹੈ ਉਹਦੇ ਲਈ ਇਹਨਾਂ ਨੇ ਕੀ ਕੀਤਾ? ਜੇ ਪੰਜਾਬ ਦੇ ਮਜ਼ਦੂਰ ਜਿਹੜਾ ਮਿਨੀਮਮ ਵੇਜਸ ਮੰਗਦਾ ਹੈ ਤੇ ਫੈਕਟਰੀਆਂ ਵਾਲੇ ਉਹਨਾਂ ਨੂੰ ਮਿਨੀਮਮ ਵੇਜਸ ਨਹੀਂ ਦਿੰਦੇ, ਤਾਂ ਪੰਜਾਬੀ ਮਜ਼ਦੂਰ ਨੂੰ ਇਹ ਕਹਿ ਦਿੱਤਾ ਜਾਂਦਾ ਜੀ ਉਹ ਕੰਮ ਚੋਰ ਆ, ਉਹ ਹੁੱਲੜਬਾਜ਼ ਆ। ਇਹ ਸਾਰਾ ਕੁਝ ਇਹ ਜਿਹੜੀਆਂ ਜਥੇਬੰਦੀਆਂ ਉਹਦੇ ਵਿੱਚ ਇਹਨਾਂ ਪੂੰਜੀਪਤੀਆਂ ਨਾਲ ਮਿਲ ਕੇ ਪ੍ਰਸੰਗ ਖੜ੍ਹਾ ਕਰਦੀਆਂ ਹਨ ਤੇ ਦੋਸ਼ੀ ਉਲਟਾ ਜਿਹੜਾ ਵਿਰੋਧ ਕਰਦੇ ਆ ਇਹਨਾਂ ਦਾ, ਇਹਨਾਂ ਦੇ ਇਸ ਘਟੀਆ ਪ੍ਰਸੰਗ ਦਾ ਵਿਰੋਧ ਕਰਦੇ ਆ ਤੇ ਉਹਨਾਂ ਨੂੰ ਇਹ ਹੁੱਲੜਬਾਜ਼ ਕਹਿੰਦੇ ਫਿਰਦੇ ਆ।
ਹੁਸ਼ਿਆਰਪੁਰ ਦੇ ਵਿੱਚ ਮਾਸੂਮ ਹਰਵੀਰ ਦੇ ਕਤਲ ਨੂੰ ਲੈ ਕੇ ਅੱਜ ਜਥੇਬੰਦੀਆਂ ਇਕੱਤਰ ਹੋਈਆਂ, ਵੱਡਾ ਇਕੱਠ ਹੋਇਆ, ਵਿਚਾਰਾਂ ਹੋਈਆਂ, ਗੋਸ਼ਟੀਆਂ ਹੋਈਆਂ, ਜਿਸ ਦੇ ਵਿੱਚੋਂ ਕੁਝ ਮੰਗਾਂ ਉੱਠੀਆਂ। ਉਹ ਮੰਗਾਂ ਨੂੰ ਲੈ ਕੇ ਇਹ ਪੂਰਾ ਕਾਫਲਾ ਡੀਸੀ ਦਫ਼ਤਰ ਪਹੁੰਚਦਾ ਹੈ ਤੇ ਆਪਣੀਆਂ ਮੰਗਾਂ ਦਿੱਤੀਆਂ ਜਾ ਰਹੀਆਂ। ਤੇ ਸਾਡੇ ਨਾਲ ਗੰਗਵੀਰ ਰਾਠੌਰ ਹੈ, ਗੱਲਬਾਤ ਕਰਦੇ ਹਾਂ। ਬਾਈ ਜੀ, ਇਹ ਮਸਲਾ ਤੁਸੀਂ ਕਿਵੇਂ ਦੇਖਦੇ ਹੋ? ਬਹੁਤ ਸਾਰੇ ਮਸਲਿਆਂ ਨੂੰ ਡੂੰਘੇ ਤੌਰ ਤੇ ਤੁਸੀਂ ਵਾਚਦੇ ਹੋ, ਪਰ ਇਹ ਮਸਲੇ ਨੂੰ ਕੁਝ ਅਜਿਹੇ ਬੰਦਿਆਂ ਦਾ ਮਸਲਾ ਵੀ ਬਣਾ ਦਿੱਤਾ ਜਾਂਦਾ ਵੀ ਜਿਨ੍ਹਾਂ ਨੂੰ ਸਮਾਜ ਦੇ ਵਿੱਚ ਇੰਟੈਲੈਕਟ ਤੌਰ ਤੇ ਨਹੀਂ ਦੇਖਿਆ ਜਾਂਦਾ, ਵੀ ਇਹ ਤਾਂ ਹੁੱਲੜਬਾਜ਼ ਲੋਕ ਹੁੰਦੇ ਆ ਜਿਹੜੇ ਇਦਾਂ ਦੇ ਮਸਲੇ ਉਭਾਰਦੇ ਆ। ਤੁਹਾਨੂੰ ਲੱਗਦਾ ਹੈ ਵੀ ਸੰਜੀਦਗੀ ਦੇ ਨਾਲ ਇਹ ਮਸਲੇ ਦੇ ਉੱਤੇ ਵਿਚਾਰ ਕਰਨ ਦੀ ਲੋੜ ਆ?
ਹਾਲੇ ਤੱਕ ਜਿਹੜਾ ਇਸ ਮਸਲੇ ਤੇ ਕਾਰਵਾਈ ਹੋਈ ਹੈ, ਜਿਹੜੀਆਂ ਪੰਚਾਇਤਾਂ ਨੇ ਕਾਰਵਾਈ ਕੀਤੀ ਹੈ, ਉਹ ਬਿਲਕੁਲ ਇੱਕ ਸੰਜੀਦਗੀ ਭਰਿਆ ਪ੍ਰੋਗਰਾਮ ਸੀਗਾ। ਉਸ ਮਸਲੇ ਨੂੰ ਬਦਨਾਮ ਕਰਨ ਲਈ, ਉਸ ਐਕਟ ਨੂੰ ਬਦਨਾਮ ਕਰਨ ਲਈ ਪ੍ਰਚਾਰ ਬਹੁਤ ਹੋ ਰਿਹਾ ਹੈ। ਜਿਵੇਂ ਕੁਛ ਚੰਡੀਗੜ੍ਹ ਦੇ ਵਿੱਚ ਖੋਤੀ ਬੁੱਧੀਜੀਵੀਆਂ ਨੇ ਮਸਲੇ ਨੂੰ ਬਿਨਾਂ ਵਿਚਾਰੇ ਸਮਝੇ ਇੱਕ ਬਿਆਨ ਜਾਰੀ ਕਰ ਦਿੱਤਾ, ਕਿਉਂਕਿ ਉਹ ਦੇਖਦੇ ਆ ਵੀ ਪੰਜਾਬ ਦੇ ਵਿੱਚ ਜਦੋਂ ਕੋਈ ਸਥਾਨਕ ਮਸਲਾ ਹੁੰਦਾ ਹੈ ਤਾਂ ਉਹ ਪੰਜਾਬ ਦੇ ਹਿੱਤਾਂ ਤੋਂ ਉਲਟ ਜਾ ਕੇ ਜਿਹੜੀ ਸੈਂਟਰਲਾਈਜ਼ ਫੋਰਸਿਸ ਉਹਨਾਂ ਨੂੰ ਸਪੋਰਟ ਕਰਦੀਆਂ, ਉਹਨਾਂ ਦੇ ਹੱਕ ਵਿੱਚ ਖੜ੍ਹਦੇ ਆ ਤੇ ਇਸ ਮਸਲੇ ਨੂੰ ਗਲਤ ਰੰਗਤ ਦੇਣ ਦੀ ਉਹਨਾਂ ਨੇ ਕੋਸ਼ਿਸ਼ ਕੀਤੀ ਹੈ। ਇਹ ਮਸਲਾ ਸਥਾਨਕ ਦਾ ਹੈ, ਸਥਾਨਕ ਮਜ਼ਦੂਰਾਂ ਦੇ ਹਿੱਤਾਂ ਦਾ ਮਸਲਾ ਹੈ, ਸਥਾਨਕ ਸੱਭਿਆਚਾਰ ਦਾ ਮਸਲਾ ਹੈ, ਸਥਾਨਕ ਲਿੰਗੁਇਸਟਿਕ ਮਸਲਾ ਹੈ। ਸਾਡਾ ਜਿਹੜਾ ਸੰਵਿਧਾਨ ਹੈ ਉਹ ਵੀ ਇਸ ਚੀਜ਼ ਨੂੰ ਸਾਨੂੰ ਆਪਦੇ ਹਿੱਤ ਪ੍ਰੋਟੈਕਟ ਕਰਨ ਦੀ ਇੱਕ ਕਾਨੂੰਨੀ ਆਜ਼ਾਦੀ ਦੇ ਰਿਹਾ। ਕਾਨੂੰਨ ਬਣੇ ਹੋਏ ਹੈ ਭਾਰਤ ਦੇ ਵਿੱਚ। ਇਹ ਕੋਈ ਪਹਿਲਾ ਖਿੱਤਾ ਤਾਂ ਹੈ ਨਹੀਂਗਾ ਵੀ ਜਿੱਥੇ ਇਹੋ ਜਿਹੀ ਮੰਗ ਹੋਈ ਹੈ। ਇਹ ਤੋਂ ਵੱਡੇ ਖਿੱਤਿਆਂ ਦੇ ਵਿੱਚ ਪਹਿਲਾਂ ਇਹੋ ਜਿਹੇ ਕਾਨੂੰਨ ਬਣੇ ਹੋਏ ਹਨ। ਸੋ ਇਸ ਕਰਕੇ ਇਹ ਕੋਈ ਐਡਾ ਮਤਲਬ ਜਿਸ ਤਰ੍ਹਾਂ ਦਾ ਪ੍ਰਚਾਰਿਆ ਜਾ ਰਿਹਾ ਵੀ ਇਹ ਜੀ ਹੁੱਲੜਬਾਜ਼ਾਂ ਦਾ ਮਸਲਾ ਹੈ, ਉਹ ਇਹੋ ਜਿਹਾ ਨਹੀਂ ਹੈ। ਤੁਸੀਂ ਹੌਲੀ ਹੌਲੀ ਦੇਖਣਾ ਵੀ ਇਹ ਮਸਲਾ ਅਸੀਂ ਵਿਧਾਨ ਸਭਾ ਤੱਕ ਲੈ ਜਾਵਾਂਗੇ। ਪਹਿਲੇ ਚਰਨ ਦੇ ਵਿੱਚ ਪੇਂਡੂ ਪੰਚਾਇਤਾਂ ਦੇ ਵਿੱਚ ਅਸੀਂ ਮਤੇ ਪਵਾ ਰਹੇ ਹਾਂ। ਇਹ ਤੋਂ ਇਲਾਵਾ ਅਸੀਂ ਜਿਵੇਂ ਕਿ ਹੁਣ ਪਤਾ ਲੱਗਿਆ ਵੀ ਕੁਝ ਪੁਲਿਸ ਅਧਿਕਾਰੀ ਰੋਕਣ ਦੀ ਕੋਸ਼ਿਸ਼ ਕਰ ਰਹੇ ਆ, ਤਾਂ ਬਕਾਇਦਾ ਅਸੀਂ ਗ੍ਰਾਮ ਸਭਾ ਦੇ ਇਜਲਾਸ ਸੱਦਾਂਗੇ ਤੇ ਉਹਦੇ ਵਿੱਚ ਬਕਾਇਦਾ ਕਾਨੂੰਨੀ ਢੰਗ ਨਾਲ ਇਜਲਾਸ ਸੱਦ ਕੇ ਆਪਾਂ ਮਤੇ ਪਵਾਵਾਂਗੇ। ਫਿਰ ਮਤੇ ਪਵਾ ਕੇ ਆਪਾਂ ਇਸ ਮਸਲੇ ਨੂੰ ਵਿਧਾਨ ਸਭਾ ਤੱਕ ਲੈ ਕੇ ਜਾਣਾ। ਤੇ ਇਸ ਵਾਰ ਤੁਸੀਂ ਇਹ ਦੇਖਣਾ ਵੀ ਇਹ ਮਸਲਾ ਕੋਈ 4 ਦਿਨ ਚੜ੍ਹ ਕੇ ਭੁੱਲਣ ਜੋਗਾ ਨਹੀਂ ਹੋਊਗਾ। ਇੱਕ ਵਧੀਆ ਆਪਾਂ ਇੱਕ ਕੰਕਰੀਟ ਮਸਲੇ ਦਾ ਹੱਲ ਲੱਭ ਕੇ ਲੈ ਕੇ ਆਵਾਂਗੇ।
ਤੁਸੀਂ ਕਹਿੰਦੇ ਵੀ ਉਹਨਾਂ ਨੇ ਮਸਲਾ ਵਿਚਾਰਿਆ ਨਹੀਂ, ਸਮਝਿਆ ਨਹੀਂ, ਤੁਸੀਂ ਵਿਚਾਰਿਆ? ਜੇ ਤੁਸੀਂ ਉਹਨਾਂ ਨੇ ਨਹੀਂ ਵਿਚਾਰਿਆ ਤਾਂ ਤੁਸੀਂ ਵਿਚਾਰ ਕੇ ਕੀ ਕੱਢਦੇ ਹੋ ਉਹਦੇ ਵਿੱਚੋਂ?
ਦੇਖੋ, ਅਸੀਂ ਇਸ ਮਸਲੇ ਤੇ ਅੱਜ ਦੇ ਨਹੀਂ ਖੜ੍ਹੇ, ਅਸੀਂ ਤਕਰੀਬਨ ਪਿਛਲੇ 5-10 ਸਾਲ ਤੋਂ ਇਸ ਮਸਲੇ ਤੇ ਖੜ੍ਹੇ ਹਾਂ। ਕਿਉਂਕਿ ਕਾਰਨ ਕੀ ਹੈ ਕਿ ਇਸ ਮੁਲਕ ਦੇ ਵਿੱਚ ਜਿਹੜਾ ਸਾਨੂੰ ਸਭ ਤੋਂ ਵੱਡਾ ਖਦਸ਼ਾ ਆ ਰਿਹਾ ਹੈ, ਉਹ ਈਵਨ ਪੰਜਾਬ ਦਾ ਖਦਸ਼ਾ ਨਹੀਂ ਹੈ, ਉਹ ਕੇਰਲਾ ਦਾ ਖਦਸ਼ਾ ਵੀ ਹੈ, ਕਰਨਾਟਕ ਦੇ ਵਿੱਚ ਵੀ ਹੈ ਅਤੇ ਤਾਮਿਲਨਾਡੂ ਦੇ ਵਿੱਚ ਵੀ ਹੈ। ਉਹ ਇਹ ਕਹਿ ਰਹੇ ਹੈ ਕਿ ਜਿਹੜਾ ਹਿੰਦੀ ਖਿੱਤਾ ਹੈ ਉਹਦੇ ਵਿੱਚੋਂ ਇੱਕ ਬਹੁਤ ਵੱਡੀ ਪਾਪੂਲੇਸ਼ਨ ਨੂੰ ਗੈਰ ਹਿੰਦੀ ਖਿੱਤੇ ਦੇ ਵਿੱਚ ਧੱਕ ਕੇ ਉਸ ਖਿੱਤੇ ਦੀ ਇੱਕ ਤਾਂ ਡੈਮੋਗ੍ਰਾਫੀ ਵਿਗਾੜੀ ਜਾ ਰਹੀ ਹੈ ਤੇ ਇੱਕ ਲਿੰਗੁਇਸਟਿਕ ਤੌਰ ਤੇ ਇਸ ਮੁਲਕ ਨੂੰ ਇੱਕ ਬੋਲੀ ਵਾਲਾ ਖਿੱਤਾ ਬਣਾਇਆ ਜਾ ਰਿਹਾ।
ਇੱਕ ਨੇਸ਼ਨ ਇੱਕ ਬੋਲੀ।
ਬਿਲਕੁਲ ਬਿਲਕੁਲ, ਉਹ ਇੱਕ ਮਤਲਬ ਵੀ ਅੰਧ ਨੈਸ਼ਨਲਿਜ਼ਮ ਦਾ ਇੱਕ ਮਸਲਾ ਹੈ ਤੇ ਉਹ ਉਸ ਤਰ੍ਹਾਂ ਉਭਾਰਿਆ ਜਾ ਰਿਹਾ। ਉਹਦੇ ਮੁਕਾਬਲੇ ਬਾਕੀ ਸੂਬਿਆਂ ਦੇ ਵਿੱਚ ਕਾਨੂੰਨ ਬਣੇ ਆ, ਬਾਕੀ ਸੂਬਿਆਂ ਦੇ ਵਿੱਚ ਆਵਾਜ਼ ਚੱਕੀ ਜਾ ਰਹੀ ਹੈ। ਪਰ ਗੱਲ ਇਹ ਹੈ ਵੀ ਪੰਜਾਬ ਦੇ ਵਿੱਚ ਜਿਹੜਾ ਪੰਜਾਬ ਦਾ ਪੋਲੀਟੀਸ਼ੀਅਨ ਹੈ, ਪੋਲੀਟੀਕਲ ਜਮਾਤ ਬੈਠੀ ਹੈ, ਉਹ ਜਿਹੜੀ ਮਰਜ਼ੀ ਪਾਰਟੀ ਦੀ ਹੋਵੇ, ਉਹਦੇ ਕੋਲ ਉਸ ਤਰ੍ਹਾਂ ਦੀ ਇੱਕ ਕਪੈਸਿਟੀ ਹੀ ਨਹੀਂ ਹੈ, ਤਾਂ ਉਹਦੇ ਮਤਲਬ ਕੋਈ ਇਸ ਤਰ੍ਹਾਂ ਦੇ ਸੁਪਨਿਆਂ ਦੇ ਵਿੱਚ ਵੀ ਨਹੀਂ ਹੈ ਕਿ ਪੰਜਾਬ ਦੇ ਹਿੱਤ ਕੀ ਆ, ਤੇ ਇਸ ਕਰਕੇ ਉਹ ਇਸ ਮਸਲੇ ਨੂੰ ਲਗਾਤਾਰ ਇਗਨੋਰ ਵੀ ਕਰ ਰਹੇ ਆ।
ਜਿਹੜੇ ਹਾਲਾਤ ਜਾਂ ਭੂਗੋਲਿਕ ਸਥਿਤੀਆਂ ਉਹ ਸੂਬਿਆਂ ਦੀਆਂ ਜਿੱਥੇ ਇਹ ਕਾਨੂੰਨ ਬਣ ਚੁੱਕੇ ਆ, ਉਹਨਾਂ ਦੇ ਨਾਲ ਪੰਜਾਬ ਦੀਆਂ ਸਥਿਤੀਆਂ ਮੇਲ ਖਾਂਦੀਆਂ ਕਿ ਇੱਥੇ ਲੋੜ ਮਹਿਸੂਸ ਹੁੰਦੀ ਆ ਉਸ ਅਨੁਸਾਰ ਵੀ ਜਿਹੜੇ ਹਾਲਾਤਾਂ ਦੇ ਵਿੱਚ ਉੱਥੇ ਕਾਨੂੰਨ ਬਣੇ ਆ?
ਦੇਖੋ, ਇੱਥੇ ਇੱਕ ਸਭ ਤੋਂ ਵੱਡੀ ਗੱਲ ਇਹ ਹੈ, ਪੰਜਾਬ ਦੀ ਜਿਹੜੀ ਸਥਿਤੀ ਹੈ ਸਭ ਤੋਂ ਵੱਖਰੀ ਹੈ, ਸਪੈਸ਼ਲ ਸਥਿਤੀ ਹੈ। ਬਾਕੀ ਖਿੱਤਿਆਂ ਦੇ ਵਿੱਚ ਕੋਈ ਮੈਜੋਰਟੀ ਧਰਮ ਦਾ ਕੋਈ ਉਹ ਨਹੀਂ ਹੈ ਮਸਲਾ। ਇੱਥੇ ਪੰਜਾਬ ਇੱਕ ਇਹੋ ਜਿਹਾ ਖਿੱਤਾ ਹੈ ਜਿੱਥੇ ਕਿ ਇੱਕ ਭਾਰਤ ਦੀ ਜਿਹੜੀ ਘੱਟ ਗਿਣਤੀ ਹੈ 2% ਵਾਲੀ, ਸਿੱਖਾਂ ਦੀ ਇੱਕ ਮੈਜੋਰਟੀ ਹੈ। ਤੇ ਉਹ ਆਪਾਂ ਦੇਖਦੇ ਹਾਂ ਵੀ ਇੱਕ 47 ਤੋਂ ਪਹਿਲਾਂ ਜਦੋਂ ਸਿੱਖਾਂ ਨੇ ਭਾਰਤ ਦੇ ਨਾਲ ਆਉਣਾ ਸੀ ਤੇ ਕੁਝ ਵਾਅਦੇ ਹੋਏ ਸੀ, ਤੇ ਇਹ ਜਿਹੜਾ ਸਾਡਾ ਲਿੰਗੁਇਸਟਿਕ ਖਿੱਤਾ ਵੀ ਹੈ ਉਹ ਸਾਨੂੰ ਮਤਲਬ ਕਿ ਬਹੁਤ ਬੁਰੀ ਤਰ੍ਹਾਂ ਤਸ਼ੱਦਦ ਤੋਂ ਬਾਅਦ ਮਿਲਿਆ। ਹੁਣ ਇਸ ਖਿੱਤੇ ਦੇ ਵਿੱਚੋਂ ਸਾਡੇ ਹੀ ਇੰਟਰਸਟ ਖਤਮ ਕਰਨ ਲਈ ਇਹ ਸਾਰਾ ਕੁਝ ਇੱਕ ਨੀਤੀ ਘੜੀ ਜਾ ਰਹੀ ਹੈ। ਇਹ ਨੀਤੀ ਦੇ ਵਿੱਚ ਹੀ ਪਹਿਲਾਂ ਸਾਡੇ ਕੋਲ ਚੰਡੀਗੜ੍ਹ ਖੋਹਿਆ ਗਿਆ। ਹੁਣ ਚੰਡੀਗੜ੍ਹ ਦੇਖੋ ਕਿ ਆਪਾਂ ਪੰਜਾਬ ਤੇ ਹਰਿਆਣਾ ਤਾਂ ਲੜਦੇ ਰਹੇ, ਹਰਿਆਣੇ ਵਾਲਿਆਂ ਨੇ ਹਿੰਦੀ ਦੀ ਸਪੋਰਟ ਕੀਤੀ, ਪਰ ਅਖੀਰ 'ਚ ਉੱਥੇ ਜਿਹੜੇ ਬਹੁਗਿਣਤੀ ਹੋਏ ਆ ਉਹ ਨਾ ਪੰਜਾਬੀ ਆ ਨਾ ਹਰਿਆਣਵੀ ਹੈ। ਜਿਹੜੇ ਉੱਥੇ ਚੰਡੀਗੜ੍ਹ ਸ਼ਹਿਰ ਦੇ ਵਿੱਚ ਜਿਨ੍ਹਾਂ ਨੂੰ ਮਕਾਨ ਵੀ ਦਿੱਤੇ ਆ ਉਹ ਤਾਂ ਹੈਗੇ ਯੂਪੀ ਜਾਂ ਬਿਹਾਰ ਤੋਂ ਹੈ। ਸੋ ਇਸ ਦਾ ਮਤਲਬ ਇਹ ਹੈ ਵੀ ਚੰਡੀਗੜ੍ਹ ਦੇ ਵਿੱਚ ਮਕਾਨ ਬਣਾਉਣ ਵੇਲੇ ਵੀ ਉੱਥੇ ਦੇ ਨਾ ਜਿਹੜਾ ਪੰਜਾਬ ਤੇ ਜਾਂ ਹਰਿਆਣੇ ਦਾ ਕੋਈ ਦਲਿਤ ਹੈ ਜਾਂ ਮਜ਼ਦੂਰ ਹੈ ਜਾਂ ਆਪਾਂ ਕਹਿੰਦੇ ਹਾਂ ਕਿ ਇਕਨੋਮਿਕ ਤੌਰ ਤੇ ਵੀਕਰ ਸੈਕਸ਼ਨ ਹੈ, ਉਹਨੂੰ ਤਾਂ ਕੰਸੀਡਰ ਹੀ ਨਹੀਂ ਕੀਤਾ ਗਿਆ। ਸੋ ਇੱਕ ਤਰ੍ਹਾਂ ਸੈਂਟਰ ਨੇ ਆਪਣਾ ਇੱਕ ਕਲੋਨੀ ਬਣਾਉਣੀ ਸੀਗੀ ਚੰਡੀਗੜ੍ਹ ਨੂੰ, ਉਹ ਬਣਾ ਲਿਆ। ਹੁਣ ਉਹਦੀ ਐਕਸਟੈਂਸ਼ਨ ਹੀ ਆਪਾਂ ਨੂੰ ਦਿਖ ਰਹੀ ਹੈ ਵੀ ਨਵਾਂ ਗਰਾਂ, ਬਲੌਂਗੀ, ਜ਼ੀਰਕਪੁਰ, ਲੁਧਿਆਣਾ ਜਾਂ ਹੋਰ ਪੰਜਾਬ ਦੇ ਵੱਖ-ਵੱਖ ਖਿੱਤਿਆਂ ਵਿੱਚ ਹੋ ਰਿਹਾ। ਸੋ ਇਹ ਸੋਚੀ ਸਮਝੀ ਸਾਜ਼ਿਸ਼ ਹੈ। ਤੇ ਉਹਦੇ ਨਾਲ ਹੀ ਇੱਕ ਹੋਰ ਜਿਹੜੀ ਗੱਲ ਆ ਆਪਾਂ ਭੁੱਲ ਜਾਂਦੇ ਆ ਕਿ ਅੱਜ ਕੱਲ੍ਹ ਇੱਕ ਪ੍ਰੈਸ਼ਰ ਪੈ ਰਿਹਾ ਕਿ ਪੰਚਾਇਤਾਂ ਕੋਲੋਂ ਜ਼ਮੀਨਾਂ ਖੋਹਣ ਦਾ। ਹੁਣ ਮੰਨ ਲਓ ਕਿ ਜਗਤਪੁਰਾ ਦੇ ਵਿੱਚ ਜਿਹੋ ਜਿਹਾ ਕੇਸ ਹੋਇਆ, ਸਥਾਨਕ ਬੰਦੇ ਘੱਟ ਗਏ ਤੇ ਵੱਡੀ ਗਿਣਤੀ ਦੇ ਵਿੱਚ ਕਲੋਨੀਆਂ ਵਾਲੇ ਬਹੁ ਗਿਣਤੀ ਹੋ ਗਏ। ਹੁਣ ਮੰਨ ਲਓ ਕਿ ਜੇ ਇਹੋ ਜਿਹੇ ਬੰਦੇ ਕੱਲ੍ਹ ਨੂੰ ਪੰਚਾਇਤ ਬਣਾ ਲੈਂਦੇ ਆ ਤਾਂ ਉਹ ਲੋਕਲਾਈਟ ਲੋਕਾਂ ਦੇ ਹੱਕ ਹੀ ਖੋਹ ਲੈਣਗੇ ਤੇ ਉਹ ਕੱਲ੍ਹ ਨੂੰ ਇਹ ਸਰਕਾਰ ਜਦੋਂ ਉਹਨਾਂ ਕੋਲੋਂ ਪੰਚਾਇਤੀ ਜ਼ਮੀਨ ਮੰਗੂਗੀ, ਉਹ ਪੂੰਜੀਪਤੀਆਂ ਵਾਲੀ ਜ਼ਮੀਨ ਮੰਗੂਗੀ, ਤੇ ਇਹ ਜਿਹੜੀਆਂ ਪੰਚਾਇਤਾਂ ਬਣਨਗੀਆਂ ਇਹ ਇੱਕ ਮਿੰਟ ਨਹੀਂ ਲਾਣਗੀਆਂ ਸਰਕਾਰ ਦੇ ਹਵਾਲੇ ਜ਼ਮੀਨਾਂ ਕਰਨ ਨੂੰ। ਸੋ ਇਸ ਕਰਕੇ ਮੈਨੂੰ ਲੱਗਦਾ ਵੀ ਇਹ ਜਿਹੜੀਆਂ ਸਾਡੀਆਂ ਸ਼ਾਮਲਾਟਾਂ ਦੀਆਂ ਜਿਹੜੀਆਂ ਜ਼ਮੀਨਾਂ ਕਬਜ਼ਾਉਣ ਦਾ ਨਾ, ਉਹਦੇ ਤਹਿਤ ਵੀ ਇਹ ਹੈ ਕਿ ਨੋਨ ਪੰਜਾਬੀ ਬੰਦੇ ਜਿਹੜੇ ਆ ਹਿੰਦੀ ਖੇਤਰ ਤੋਂ ਲਿਆ ਕੇ ਪੰਜਾਬ 'ਚ ਵਸਾਏ ਜਾ ਰਹੇ ਆ ਤੇ ਬੁਰੀ ਤਰ੍ਹਾਂ ਪੰਜਾਬ ਦੀ ਡੈਮੋਗ੍ਰਾਫੀ ਨੂੰ ਤੇ ਇੱਥੇ ਦੇ ਪੋਲੀਟੀਕਲ ਥੋਟ ਨੂੰ ਦਬਾਇਆ ਜਾ ਰਿਹਾ।
ਤੇ ਤੁਸੀਂ ਮੰਗ ਕਰ ਰਹੇ ਹੋ ਕਿ ਬਾਕੀ ਸੂਬਿਆਂ ਦੀ ਤਰਜ਼ ਤੇ ਸਾਨੂੰ ਵੀ ਕਾਨੂੰਨ ਦਿੱਤਾ ਜਾਵੇ ਤਾਂ ਕਿ ਸਾਡੇ ਇੱਥੇ ਕੋਈ ਜ਼ਮੀਨਾਂ ਨਾ ਖਰੀਦ ਸਕੇ ਜਾਂ ਸਾਡੇ ਅਧਿਕਾਰ ਜਿਹੜੇ ਹੈਗੇ ਆ ਉਹ ਸਾਡੇ ਤੱਕ ਰਹਿਣ। ਪਰ ਇਹਦੇ ਇਲਾਵਾ ਤੁਸੀਂ ਇਹ ਮੰਗ ਕਿਉਂ ਨਹੀਂ ਕਰਦੇ ਕਿਉਂ ਕਿ ਉਹ ਸੂਬਿਆਂ ਦੇ ਕਾਨੂੰਨਾਂ ਨੂੰ ਵੀ ਤੋੜ ਦਿੱਤਾ ਜਾਵੇ, ਸਾਰੀ ਥਾਂ ਇੱਕੋ ਤਰ੍ਹਾਂ ਦਾ ਕਾਨੂੰਨ ਹੋਵੇ? ਉਹ ਸੂਬਿਆਂ ਨੇ ਕਾਨੂੰਨ ਬਣਾ ਕੇ ਆਪਣੇ ਆਪ ਨੂੰ ਸਿਕਿਉਰ ਕੀਤਾ।
ਦੇਖੋ, ਇਹ ਮੁਲਕ ਨਾ ਆਪਾਂ ਜਦੋਂ ਕਨਸਟੀਟਿਊਸ਼ਨਲ ਗੱਲ ਕਰਦੇ ਹਾਂ, ਇਹ ਫੈਡਰੇਸ਼ਨ ਹੈ, ਠੀਕ ਹੈ ਨਾ? ਇਹ ਵੱਖ-ਵੱਖ ਨੈਸ਼ਨੈਲਿਟੀਜ਼ ਦਾ ਇੱਕ ਫੈਡਰੇਸ਼ਨ ਹੈ, ਸੰਘ ਹੈ। ਇਹ ਇੱਕ ਨੇਸ਼ਨ ਸਟੇਟ ਨਹੀਂ ਹੈ ਭਾਰਤ।
Union of states.
ਹਾਂ, ਯੂਨੀਅਨ ਆਫ ਸਟੇਟ ਹੈ। ਤਾਂ ਇਹਦੇ ਆਪਣੀ ਹਰੇਕ ਖਿੱਤੇ ਦੀ ਡਾਈਵਰਸਿਟੀ ਹੈ, ਹਰੇਕ ਖਿੱਤੇ ਦੀ ਇੱਕ ਲਿੰਗੁਅਲ ਪਛਾਣ ਹੈ, ਉਹਦੀ ਆਪਣੀ ਇੱਕ ਆਈਡੈਂਟੀਟੀ ਹੈ, ਇੱਕ ਉਹਦਾ ਵੱਖਰਾ ਸੱਭਿਆਚਾਰ ਹੈ।
ਸੱਭਿਆਚਾਰ ਵੀ ਆਪਣਾ।
ਸੋ ਇਸੀ ਕਰਕੇ ਉਹ ਸੂਬਿਆਂ ਨੇ ਮਤਲਬ ਇਹ ਖਦਸ਼ੇ ਜ਼ਾਹਰ ਕੀਤੇ ਸੀ ਤੇ ਉਹਨਾਂ ਨੂੰ ਕੁਝ ਕਾਨੂੰਨ ਮਿਲੇ ਸੀ। ਤੁਸੀਂ ਇਹ ਦੇਖ ਲਓ ਕਿ ਧਾਰਾ 370 ਤਾਂ ਖਤਮ ਹੋ ਗਈ, 371 ਦੇ ਅੰਡਰ ਨਾਗਾਲੈਂਡ ਦੇ ਵਿੱਚ ਇੰਡੀਅਨ ਪਾਰਲੀਮੈਂਟ ਦਾ ਕੋਈ ਕਾਨੂੰਨ ਉੱਥੇ ਦੀ ਵਿਧਾਨ ਸਭਾ ਦੇ ਵਿੱਚ ਪੇਸ਼ ਹੋਏ ਬਿਨਾਂ ਪਾਸ ਨਹੀਂ ਹੋ ਸਕਦਾ। ਜੇ ਉੱਥੇ ਦੀ ਵਿਧਾਨ ਸਭਾ ਚਾਹੇਗੀ ਤਾਂ ਭਾਰਤੀ ਕਾਨੂੰਨ ਉੱਥੇ ਲਾਗੂ ਹੋਏਗਾ। ਸੇਮ ਚੀਜ਼ਾਂ ਅਰੁਣਾਚਲ 'ਚ ਹੈ, ਮਣੀਪੁਰ 'ਚ ਹੈ, ਮੇਘਾਲਿਆ 'ਚ ਹੈ ਤੇ ਆਪਣੇ ਹਿਮਾਚਲ 'ਚ ਵੀ ਹੈ। ਹਿਮਾਚਲ 'ਚ ਤਾਂ ਮਤਲਬ ਇਸ ਤਰ੍ਹਾਂ ਦਾ ਕਾਨੂੰਨ ਵੀ ਹੈ ਕਿ ਇੱਕ ਜਿਹੜਾ ਉਹਨਾਂ ਦਾ ਟਰਾਈਬਲ ਏਰੀਆ, ਜਿੱਦਾਂ ਕਿੰਨੌਰ ਹੋ ਗਿਆ, ਲਾਹੌਲ ਸਪੀਤੀ ਜ਼ਿਲ੍ਹੇ ਹੈ, ਉਹਦੇ ਵਿੱਚ ਤਾਂ ਹੇਠਲੇ ਹਿਮਾਚਲ ਦੇ ਜਿਹੜੇ ਲੋਕ ਆ ਉਹ ਵੀ ਜ਼ਮੀਨ ਨਹੀਂ ਖਰੀਦ ਸਕਦੇ। ਸੋ ਇਸ ਕਰਕੇ ਇਸ ਚੀਜ਼ ਨੂੰ ਜਿਹੜਾ ਟਵਿਸਟ ਦਿੱਤਾ ਜਾ ਰਿਹਾ, ਖਾਸ ਕਰ ਖੱਬੇ ਪੱਖੀ ਯੂਨੀਅਨਾਂ ਵੱਲੋਂ, ਉਹ ਉਹਨਾਂ ਦਾ ਇੱਕ ਆਪਣਾ ਏਜੰਡਾ। ਉਹ ਜਦੋਂ ਵੀ ਆਉਂਦੇ ਆ ਪੰਜਾਬ ਦੇ ਵਿੱਚ ਇੱਕ ਫੁੱਟ ਪਾਊ ਪਾਲਿਸੀ ਲੈ ਕੇ ਆਉਂਦੇ ਆ ਤੇ ਉਹ ਹੁਣ ਵੀ ਦੇਖੋ ਉਸ ਨਰੇਟਿਵ ਤੇ ਕੰਮ ਕਰ ਰਹੇ ਜਿਹਦੇ ਨਾਲ ਕਿ ਬੀਜੇਪੀ ਸਰਕਾਰ ਨੂੰ ਤੇ ਵਨ ਨੇਸ਼ਨ ਵਨ ਲੈਂਗੁਏਜ ਵਾਲੇ ਕਨਸੈਪਟ ਨੂੰ ਮੌਕਾ ਮਿਲ ਰਿਹਾ।
ਪਰ ਉਹ ਕਹਿੰਦੇ ਆ ਨਾ ਵੀ ਸਰਮਾਏਦਾਰ ਜਿਹੜੇ ਹੈਗੇ ਆ ਉਹੀ ਉੱਪਰ ਵਧੀ ਜਾਂਦੇ ਆ ਤੇ ਗਰੀਬ ਤਬਕਾ ਜਿਹੜਾ ਹੈਗਾ ਉਹ ਅੱਗੇ ਨਹੀਂ ਆ ਪਾ ਰਿਹਾ। ਇਸ ਉੱਤੇ ਉਹ ਕੰਮ ਕਰਦੇ ਆ ਜੀ। ਉਹ ਕਹਿੰਦੇ ਅਸੀਂ ਤਾਂ ਲੋਕ ਭਲਾਈ ਚਾਹੁੰਦੇ ਆ।
ਦੇਖੋ, ਇਹ ਤੁਸੀਂ ਨਾ ਜਿਹੜਾ ਸਵਾਲ ਪੁੱਛਿਆ, ਇਹ ਬਹੁਤ ਸੋਹਣਾ ਸਵਾਲ ਹੈ। ਇਹ ਦੱਸਦੇ ਨੇ ਇਹਨਾਂ ਨੇ ਕਿੱਥੇ ਉਹ ਕੰਮ ਕੀਤਾ ਵੀ ਉਹਦੇ ਨਾਲ ਵੀ ਗਰੀਬ ਤਬਕਾ ਉੱਪਰ ਆਂਦਾ ਹੋਵੇ। ਇਹ ਸਿਰਫ ਰਾਜਨੀਤੀ ਕਰਦੇ ਆ, ਇਹਨਾਂ ਨੂੰ ਪੂੰਜੀਪਤੀਆਂ ਨੇ ਖੜ੍ਹਾ ਕੀਤਾ ਹੋਇਆ। ਸੰਗਰੂਰ ਬਰਨਾਲੇ ਟਰਾਈਡੈਂਟ ਨਾਲ ਇੱਕ ਲੜਾਈ ਹੋਈ ਸੀ ਕੁਝ ਸਾਲ ਪਹਿਲਾਂ, ਉਹਦੇ ਵਿੱਚ ਸਮਝੌਤਾ ਕਰਾਉਣ ਵਾਲਿਆਂ ਚੋਂ ਜੋਗਿੰਦਰ ਸਿੰਘ ਉਗਰਾਹਾਂ ਇੱਕ ਪੱਖ ਸੀਗਾ। ਹੁਣ ਮੈਂ ਤੁਹਾਨੂੰ ਦੱਸਦਾ ਹਾਂ, ਜਿੱਥੇ ਇੰਡਸਟਰੀ ਆਉਂਦੀ ਹੈ ਉਹਦੇ ਨਾਲ ਹੀ ਇੱਕ ਸਲਮ ਏਰੀਆ ਡਿਵੈਲਪ ਹੋ ਜਾਂਦਾ। As per law ਕਿਤੇ ਵੀ ਐਨਕਰੋਚਮੈਂਟ ਨਹੀਂ ਹੋ ਸਕਦੀ, ਇਲੀਗਲ ਸਲਮ ਨਹੀਂ ਬਣ ਸਕਦੀ। ਤਾਂ ਉਹ ਸਲਮ ਕਿੱਦਾਂ ਬਣਦੀ ਆ? ਫਿਰ ਉਹੀ ਸਲਮ ਹੋਲਡਰਸ ਨੂੰ ਪਹਿਲੀ VOTING right ਵੀ ਮਿਲ ਜਾਂਦੇ ਆ, ਸਭ ਕੁਝ ਮਿਲ ਜਾਂਦਾ। ਤੇ ਫਿਰ ਕੀ ਹੁੰਦਾ ਕਿ ਸਲਮ ਡਿਵੈਲਪਮੈਂਟ ਪ੍ਰੋਗਰਾਮ ਸ਼ੁਰੂ ਹੁੰਦੇ ਆ, ਲੋਕਲਾਈਟ ਨੂੰ ਤਾਂ ਕੁਝ ਨਹੀਂ ਮਿਲਦਾ। ਉਹ ਸਲਮ ਡਿਵੈਲਪਮੈਂਟ ਪ੍ਰੋਗਰਾਮ ਦੇ ਵਿੱਚ ਮਕਾਨ ਵੀ ਉਹਨਾਂ ਬਾਹਰਲੇ ਬੰਦਿਆਂ ਨੂੰ ਦਿੱਤੇ ਜਾਂਦੇ ਆ। ਤਾਂ ਇਹਦਾ ਮਤਲਬ ਇਹ ਹੈ ਕਿ ਪੰਜਾਬ ਦਾ ਜਿਹੜਾ ਸਥਾਨਕ ਮਜ਼ਦੂਰ ਹੈ, ਉਹਦੇ ਲਈ ਇਹਨਾਂ ਨੇ ਕੀ ਕੀਤਾ? ਇੱਕ ਤਾਂ ਇਹ ਹੋ ਗਿਆ ਕਿ ਸਲਮ ਤਾਂ ਬਣਦੀ ਹੈ ਕਿਉਂਕਿ ਉੱਥੇ ਕੀ ਹੈ ਕਿ ਕੁਝ ਲੇਬਰ ਜਿਹੜੀ ਆ, ਮੋਸਟਲੀ ਫੈਕਟਰੀਆਂ ਦੇ ਵਿੱਚ ਪੱਕੀ ਲੇਬਰ ਘੱਟ ਹੁੰਦੀ ਹੈ, ਠੇਕੇਦਾਰ ਦੀ ਲੇਬਰ ਜ਼ਿਆਦਾ ਹੁੰਦੀ ਹੈ, ਜਿਹਦਾ ਕੋਈ ਰਿਕਾਰਡ ਨਹੀਂ ਹੁੰਦਾ। ਉਹ ਇਹਨਾਂ ਬਸਤੀਆਂ ਚੋਂ ਆਉਂਦੀ ਹੈ, ਇਹਨਾਂ ਦਾ ਕੋਈ ਰਿਕਾਰਡ ਨਹੀਂ ਹੁੰਦਾ, ਇਹਨਾਂ ਨੂੰ ਕੋਈ ਫੈਸਿਲਿਟੀ ਨਹੀਂ ਹੁੰਦੀ। ਇਹਦੇ ਕਰਕੇ ਇਹਨਾਂ ਨੂੰ ਸਸਤੀ ਲੇਬਰ ਮਿਲ ਜਾਂਦੀ ਹੈ ਫੈਕਟਰੀਆਂ ਨੂੰ। ਉਹ ਸਸਤੀ ਲੇਬਰ ਉਹ ਜਾਰੀ ਰੱਖਣਾ ਚਾਹੁੰਦੇ ਆ ਤੇ ਆ ਜਿਹੜੀਆਂ ਯੂਨੀਅਨਾਂ ਬਣੀਆਂ ਹੋਈਆਂ, ਮਜ਼ਦੂਰ ਯੂਨੀਅਨਾਂ ਬਣੀਆਂ ਹੋਈਆਂ ਖੋਤੀ, ਉਹ ਇਹਨਾਂ ਨਾਲ ਮਿਲੀ ਭੁਗਤ 'ਚ ਹੁੰਦੀਆਂ। ਦੇਖੋ, ਇੱਕ ਮਿਨੀਮਮ ਵੇਜਸ ਦਾ ਮਸਲਾ ਹੈਗਾ। ਜੇ ਪੰਜਾਬ ਦੇ ਮਜ਼ਦੂਰ ਜਿਹੜਾ ਮਿਨੀਮਮ ਵੇਜਸ ਮੰਗਦਾ ਹੈ ਤੇ ਫੈਕਟਰੀਆਂ ਵਾਲੇ ਉਹਨਾਂ ਨੂੰ ਮਿਨੀਮਮ ਵੇਜਸ ਨਹੀਂ ਦਿੰਦੇ, ਤਾਂ ਪੰਜਾਬੀ ਮਜ਼ਦੂਰ ਨੂੰ ਇਹ ਕਹਿ ਦਿੱਤਾ ਜਾਂਦਾ ਜੀ ਉਹ ਕੰਮ ਚੋਰ ਆ, ਉਹ ਹੁੱਲੜਬਾਜ਼ ਆ। ਇਹ ਸਾਰਾ ਕੁਝ ਇਹ ਜਿਹੜੀਆਂ ਜਥੇਬੰਦੀਆਂ ਉਹਦੇ ਵਿੱਚ ਇਹਨਾਂ ਪੂੰਜੀਪਤੀਆਂ ਨਾਲ ਮਿਲ ਕੇ ਪ੍ਰਸੰਗ ਖੜਾ ਕਰਦੀਆਂ ਹਨ ਤੇ ਦੋਸ਼ੀ ਉਲਟਾ ਜਿਹੜਾ ਵਿਰੋਧ ਕਰਦੇ ਆ ਇਹਨਾਂ ਦਾ, ਇਹਨਾਂ ਦੇ ਇਸ ਘਟੀਆ ਪ੍ਰਸੰਗ ਦਾ ਵਿਰੋਧ ਕਰਦੇ ਆ ਤੇ ਉਹਨਾਂ ਨੂੰ ਇਹ ਹੁੱਲੜਬਾਜ਼ ਕਹਿੰਦੇ ਫਿਰਦੇ ਆ।
ਪਰ ਹੁਣ ਜਿਹੜਾ ਆਹ ਮਸਲਾ ਇਹਦੇ ਵਿੱਚ ਤਾਂ ਇਹ ਵੀ ਉਹ ਕਹਿੰਦੇ ਆ ਕਿ ਜੇ ਕੋਈ ਜੱਟ ਕਾਤਲ ਹੁੰਦਾ, ਕੋਈ ਹੋਰ ਉੱਚੀ ਜਾਤ ਦਾ ਕਾਤਲ ਹੁੰਦਾ, ਤਾਂ ਫਿਰ ਇਹ ਮਸਲਾ ਇਸ ਤਰ੍ਹਾਂ ਬਣਦਾ ਵੀ ਤੁਸੀਂ ਇੱਕ ਪ੍ਰਵਾਸੀ ਨੂੰ ਲੈ ਕੇ ਸਾਰੀ ਕਮਿਊਨਿਟੀ ਦੇ ਉੱਤੇ ਹੀ ਟਾਰਗੇਟ ਕਰਨਾ ਸ਼ੁਰੂ ਕਰ ਦਿੱਤਾ।
ਫੇਰ ਇਹਨਾਂ ਨੇ ਮਸਲਾ ਕੀ ਬਣਾਉਣਾ ਸੀਗਾ? ਇਹਨਾਂ ਨੇ ਜਾਤ ਦਾ ਮਸਲਾ ਬਣਾ ਦੇਣਾ ਸੀਗਾ ਵੀ ਦੇਖੋ ਜੀ, ਜੱਟਾਂ ਨੇ ਇੱਕ ਦਲਿਤਾਂ ਦਾ ਬੱਚਾ ਮਾਰ ਦਿੱਤਾ, ਠੀਕ ਹੈ, ਬਦਫੈਲੀ ਕਰਕੇ ਇਹਨਾਂ ਨੇ ਪੂਰੀ ਕਮਿਊਨਿਟੀ ਤੇ ਲੈ ਕੇ ਆਉਣਾ ਸੀ। ਹੁਣ ਵੀ ਇਹ ਲੈ ਕੇ ਆ ਰਹੇ ਆ। ਹੜ੍ਹਾਂ ਦੇ ਵਿੱਚ ਵੀ ਇਹਨਾਂ ਦੀ ਪਾਲਿਸੀ ਇਹੀ ਹੈ। ਪੰਜਾਬ ਦੇ ਵਿੱਚ ਇੱਕ ਪਾਸੇ ਤਾਂ ਹੜ੍ਹ ਆ ਰਹੇ ਸੀਗੇ, ਉਹਦੇ ਵਿੱਚ ਸਰਕਾਰੀ ਜਵਾਬਦੇਹੀ ਤਾਂ ਇਹਨਾਂ ਨੇ ਮੰਗੀ ਨਹੀਂ, ਉਹ ਸਿੱਖਾਂ ਨੂੰ ਜਾਤ ਪਾਤ ਦਾ ਦੋਸ਼ੀ ਮੰਨ ਕੇ ਐਲਾਨ ਕਰਾਉਣ ਲੱਗ ਗਏ, ਜਿਹੜੇ ਕਿ ਸੇਵਾ ਕਰ ਰਹੇ ਸੀਗੇ। ਸੋ ਇਹੀ ਗੱਲ ਇਹ ਹੈ ਵੀ ਇੱਥੇ ਜੇਕਰ ਮੈਂ ਕਹਿੰਦਾ ਕਿ ਮਸਲਾ ਕੋਈ ਜੱਟ ਹੁੰਦਾ ਜਾਂ ਕੋਈ ਹੋਰ ਜਾਤ ਜਿਹੜੀ ਆ ਅਪਰ ਕਾਸਟ ਚੋਂ ਹੁੰਦਾ ਤੇ ਵਿਚਾਰਾ ਜਿਹੜਾ ਪੀੜਤ ਹੁੰਦਾ ਉਹ ਕਿਸੇ ਕਮਜ਼ੋਰ ਤਬਕੇ ਤੋਂ ਹੁੰਦਾ, ਕਿਸੇ ਐਸੀ ਕਮਿਊਨਿਟੀ ਤੋਂ ਹੁੰਦਾ, ਤੇ ਇਹਨਾਂ ਨੇ ਉਹ ਮਸਲਾ ਵੀ ਉਦੋਂ ਜਾਤ ਦਾ ਬਣਾਉਣਾ ਸੀ, ਨਾ ਕਿ ਕ੍ਰਾਈਮ ਦਾ। ਸੋ ਇਹ ਇਹਨਾਂ ਦਾ ਜਿਹੜਾ ਇਹ ਡਬਲ ਸਟੈਂਡਰਡ ਹੈ। ਤੁਸੀਂ ਇਹ ਦੇਖ ਲਓ ਵੀ ਹੁਸ਼ਿਆਰਪੁਰ ਦੇ ਵਿੱਚ ਇਸ ਘਟਨਾ ਤੋਂ ਬਾਅਦ ਮੰਡੀ ਦੇ ਵਿੱਚ 1000 ਪ੍ਰਵਾਸੀ ਮਜ਼ਦੂਰ ਸੀਗਾ, ਕਿਸੇ ਦੀ ਵੀ ਕੋਈ ਵੈਰੀਫਿਕੇਸ਼ਨ ਨਹੀਂ ਹੋਈ। ਉਹਦੇ ਵਿੱਚੋਂ ਹੀ ਕਈ ਬੰਦੇ ਇਹੋ ਜਿਹੇ ਸੀ, ਉਹ ਬਕਾਇਦਾ ਹਿਸਟਰੀ ਸ਼ੀਟਰ ਸੀਗੇ, ਬਕਾਇਦਾ ਭਗੌੜੇ ਸੀਗੇ। ਹੁਣ ਇਹ ਕੰਮ ਕਿਹਨੇ ਕਰਨਾ ਸੀਗਾ? ਹੁਣ ਜਿਹੜੇ ਅੱਜ ਰੌਲਾ ਪਾ ਰਹੇ ਹਨ, ਜਿਹੜੇ ਹੁਣ ਇੱਥੇ ਲੋਕ ਖੜੇ ਹਨ, ਉਹ ਤਾਂ ਵਿਚਾਰੇ ਪੀੜਤ ਆ, ਕਿਉਂਕਿ ਉਹ ਪ੍ਰਵਾਸੀਆਂ ਦੇ ਬਹਾਨੇ ਵੱਡੇ ਹਿਸਟਰੀ ਸ਼ੀਟਰ ਤੇ ਕ੍ਰਿਮੀਨਲ ਪੰਜਾਬ 'ਚ ਆ ਰਹੇ ਆ। ਜੇ ਅਸੀਂ ਕਹਿ ਰਹੇ ਹਾਂ ਵੀ ਭਾਈ ਇਹਨਾਂ ਬਾਰੇ ਤੁਸੀਂ ਕੋਈ ਕਾਨੂੰਨ ਬਣਾਓ, ਕੋਈ ਇਹਨਾਂ ਦੀ ਇਨਵੈਸਟੀਗੇਸ਼ਨ ਕਰੋ, ਕੋਈ ਇਹਨਾਂ ਦੀ ਪ੍ਰੋਫਾਈਲਿੰਗ ਕਰੋ, ਤੇ ਉਹਦੇ ਬਾਰੇ ਉਸ ਨੂੰ ਇਹ ਜਾਤ ਦਾ ਮਸਲਾ ਜਾਂ ਨਸਲ ਦਾ ਮਸਲਾ ਕਹਿ ਕੇ ਇਹ ਭੰਡ ਰਹੇ ਆ ਜਾਂ ਇਹ ਨਫ਼ਰਤੀ ਪ੍ਰਸਾਰ ਕਰ ਰਹੇ ਆ।
ਬਿਲਕੁਲ। ਸੋ ਇਸ ਮਸਲੇ ਦਾ ਜੋ ਮੰਗ ਹੈ, ਉਹ ਸਾਰੀ ਇਹ ਹੈ ਵੀ ਛਾਣਨਾ ਕੋਈ ਲਾਇਆ ਜਾਵੇ। ਇਹ ਨਹੀਂ ਕਿ ਜਿਹੜਾ ਵੀ ਆਵੇ ਉਹ ਸਿੱਧਾ ਇੱਥੇ ਆ ਕੇ ਵਸਨੀਕ ਬਣ ਜੇ, ਪਰ ਇੱਕ ਕਾਨੂੰਨ ਹੋਵੇ, ਕੋਈ ਪੈਰਾਮੀਟਰ ਹੋਵੇ, ਕੋਈ ਸਿਧਾਂਤ ਹੋਵੇ ਜਿਨ੍ਹਾਂ ਦੇ ਤਹਿਤ ਕੋਈ ਇੱਥੇ ਆਵੇ। ਜਿਸ ਤਰ੍ਹਾਂ ਪੰਜਾਬ ਦੇ ਲੋਕ ਵੀ ਕਿਸੇ ਥਾਂ ਦੇ ਉੱਤੇ ਕਿਸੇ ਸ਼ਰਤਾਂ ਦੇ ਉੱਤੇ ਪ੍ਰਵਾਸ ਕਰਦੇ ਆ, ਪ੍ਰਵਾਸ ਦੀਆਂ ਕੋਈ ਸ਼ਰਤਾਂ, ਕੋਈ ਨਿਯਮ ਜ਼ਰੂਰ ਹੋਣੇ ਚਾਹੀਦੇ ਆ ਤਾਂ ਕਿ ਜਿਹੜੇ ਕਿਸੇ ਖਿੱਤੇ ਦੇ ਰਹਿਣ ਵਾਲੇ ਲੋਕ ਆ, ਉਹਨਾਂ ਦਾ ਕੋਈ ਨੁਕਸਾਨ ਨਾ ਹੋ ਸਕੇ ਤੇ ਉਹ ਜਿਹੜਾ ਖਿੱਤਾ ਹੈ, ਉਸਦੀ ਭੂਗੋਲਿਕ ਜੋ ਹਾਲਾਤ ਹੈ, ਉਹਨਾਂ ਦਾ ਵੀ ਕੋਈ ਨੁਕਸਾਨ ਨਾ ਹੋਵੇ। ਗੁਰਪ੍ਰੀਤ ਸਿੰਘ ਦੇ ਨਾਲ ਸਤਨਾਮ ਸਿੰਘ, punjabi lok channel.